ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਜਪਾ, ਕਿਉਂਕਿ ਭਾਜਪਾ ਦੇ ਬਠਿੰਡੇ ਤੋਂ ਆਗੂ ਤਰਵਿੰਦਰ ਸਿੰਘ ਨੇ Rahul Gandhi ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਦੱਸ ਦਈਏ, ਨੋਟਿਸ ਇਸ ਗੱਲ ਦਾ ਜਾਰੀ ਕੀਤਾ ਗਿਆ ਹੈ, ਇਹਨਾਂ ਦਿਨਾਂ ਦੇ ਵਿੱਚ Rahul Gandhi ਜੋ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਲ ਨਾਲ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਵੀ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਅਮਰੀਕਾ ਦੇ ਦੌਰੇ ਤੇ ਗਏ ਹੋਏ ਨੇ। ਅਮਰੀਕਾ ਦੇ ਵਿੱਚ ਉਹਨਾਂ ਨੇ ਸਿੱਖਾਂ ਦੇ ਨਾਲ ਜਿਹੜੇ ਵਿਤਕਰੇ ਕੀਤੇ ਜਾਂਦੇ ਨੇ, ਜਿਹੜੀ ਪਾਰਸ਼ੈਲਿਟੀ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਇਕੱਲਾ ਸਿੱਖਾਂ ਬਾਰੇ ਉਹਨਾਂ ਨਹੀਂ ਬੋਲਿਆ, ਸਿੱਖਾਂ ਦੇ ਹੱਕ ਵਿੱਚ ਨਹੀਂ ਆਏ, ਉਹ ਸਾਰੇ ਹੀ ਧਰਮਾਂ ਦੇ ਹੱਕ ਦੇ ਵਿੱਚ ਆਏ, ਚਾਹੇ ਉਹ ਜੈਨਿਜ਼ਮ ਹੈ, ਚਾਹੇ ਉਹ ਬੁੱਧਿਜ਼ਮ ਹੈ, ਚਾਹੇ ਕੋਈ ਹੋਰ ਕੋਈ ਧਰਮ ਹੈ। ਉਹਨੇ ਗੱਲ ਕੀਤੀ ਕੇਰਲਾ ਦੀ, ਤਾਮਿਲਨਾਡੂ ਦੀ, ਹਰਿਆਣਾ ਦੀ, ਮਹਾਰਾਸ਼ਟਰ ਦੀ, ਝਾਰਖੰਡ ਦੀ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਵਿਧਾਨ ਨੂੰ ਵੀ ਖਤਰਾ ਹੋਵੇਗਾ, ਲੋਕਤੰਤਰ ਨੂੰ ਵੀ ਖਤਰਾ ਹੋਵੇਗਾ ਅਤੇ ਧਰਮਾਂ ਨੂੰ ਵੀ ਖਤਰਾ ਹੋਵੇਗਾ। ਸਿੱਖਾਂ ਬਾਰੇ ਉਹਨੇ ਇਸ ਤਰ੍ਹਾਂ ਦੀ ਗੱਲ ਕੀਤੀ ਸੀ ਕਿ ਸਿੱਖਾਂ ਨੂੰ ਪੱਗ ਪੱਗ ਬੰਨ੍ਹਣ ਦੀ ਆਜ਼ਾਦੀ ਹੈ, ਕੜਾ ਪਾਉਣ ਦੀ ਆਜ਼ਾਦੀ ਹੈ, ਗੁਰਦੁਆਰੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਆਜ਼ਾਦੀ ਮਿਲੇਗੀ, ਕਿਉਂਕਿ ਕੰਪੀਟੀਸ਼ਨ ਐਗਜ਼ਾਮਾਂ ਦੇ ਵਿੱਚ ਸਿੱਖਾਂ ਨੂੰ ਪੂਰੇ ਕਕਾਰ ਲੈ ਕੇ ਇਮਤਿਹਾਨ ਦੇ ਵਿੱਚ ਨਹੀਂ ਬੈਠਣ ਦਿੱਤਾ ਜਾ ਰਿਹਾ ਰਾਜਸਥਾਨ ਵੱਲੋਂ। ਗੰਗਾ ਸਾਗਰ, ਗੰਗਾ ਜਲ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਸੀ ਗੰਗਾਸਰ ਦੇ ਵਿੱਚ, ਉੱਥੇ ਪੂਰੇ ਕਕਾਰ ਪੈ ਕੇ ਸਿੱਖਾਂ ਨੂੰ ਜਿਹੜਾ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਦਿੱਤਾ ਗਿਆ। ਇਹ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੇ ਬਿਆਨ ਨੇ। ਜੇ ਗੱਲ ਕਹੀਏ Rahul Gandhi ਦੀ, Rahul Gandhi ਸੱਚ ਬੋਲ ਰਿਹਾ ਹੈ। ਇਸ ਗੱਲ ਨੂੰ ਲੈ ਕੇ ਤਰਵਿੰਦਰ ਸਿੰਘ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਕਿਹਾ ਕਿ ਉਹ ਆਪਣੇ ਸ਼ਬਦ ਵਾਪਸ ਲਵੇ। ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕੋਈ ਅਜਿਹਾ ਮਾਹੌਲ ਨਹੀਂ, ਸਾਰੇ ਹੀ ਧਰਮਾਂ ਦਾ ਆਦਰ ਕੀਤਾ ਜਾਂਦਾ ਹੈ, ਸਾਰੇ ਹੀ ਸਿੱਖਾਂ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਭਾਰਤ ਇੱਕ ਸੈਕੂਲਰ ਦੇਸ਼ ਹੈ। ਲੇਕਿਨ ਹੁਣ ਅੰਮ੍ਰਿਤ ਕੌਰ ਗਿੱਲ ਨੇ ਭਾਰਤ ਕਾਂਗਰਸ ਪਾਰਟੀ ਦੇ ਜਿਹੜੇ ਬੁਲਾਰੇ ਨੇ ਬਠਿੰਡੇ ਤੋਂ, ਉਹਨਾਂ ਨੇ ਗੁਲਦਸਤਾ ਭੇਟ ਕਰਨ ਦੀ ਪੇਸ਼ਕਸ਼ ਕੀਤੀ ਹੈ ਤਰਵਿੰਦਰ ਸਿੰਘ ਨੂੰ। ਤਰਵਿੰਦਰ ਸਿੰਘ ਨੇ ਨੋਟਿਸ ਭੇਜਿਆ ਹੈ। ਉਹਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਜਿਹੜੇ ਬਠਿੰਡੇ ਤੋਂ ਨੇ ਤਰਵਿੰਦਰ ਸਿੰਘ, ਉਹ ਭਲੀ ਭਾਂਤੀ ਜਾਣਦੇ ਨੇ ਕਿ ਪੰਜਾਬ ਦੇ ਸਿੱਖਾਂ ਦੇ ਨਾਲ ਵਿਤਕਰਾ ਹੋਇਆ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੇ ਵਾਅਦੇ ਕੀਤੇ ਸੀ, ਕੀ ਉਹਨਾਂ ਦੀ ਭਰਪਾਈ ਹੋਈ ਹੈ? ਇਹਨਾਂ ਲੀਡਰਾਂ ਨੇ ਤੋੜਿਆ ਅਤੇ ਮਰੋੜਿਆ ਹੈ ਅਤੇ ਸਿੱਖਾਂ ਨੂੰ ਮਿਸਯੂਜ਼ ਕੀਤਾ ਹੈ। ਅੰਮ੍ਰਿਤ ਕੌਰ ਗਿੱਲ ਕਾਂਗਰਸ ਪਾਰਟੀ ਦੇ ਬਠਿੰਡਾ ਤੋਂ ਅਤੇ ਪੰਜਾਬ ਦੇ ਸਪੋਕਸਮੈਨ ਨੇ ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜੇ ਥੋੜ੍ਹੇ ਹੀ ਦਿਨਾਂ ਦੇ ਵਿੱਚ ਤਰਵਿੰਦਰ ਤਰਵਿੰਦਰ ਸਿੰਘ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਬਠਿੰਡਾ ਤੋਂ, ਉਹਨਾਂ ਦੇ ਘਰੇ ਜਾਵਾਂਗੇ ਅਤੇ ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਭੇਟ ਕਰਾਂਗੇ, ਕਿਉਂਕਿ ਐਟਲੀਸਟ ਤਰਵਿੰਦਰ ਸਿੰਘ ਸਿੱਖ ਨੇ, ਉਹਨਾਂ ਨੂੰ ਤੇ ਪਤਾ ਹੋਣਾ ਚਾਹੀਦਾ ਹੈ ਕਿ ਪੰਜਾਬ ਦੇ ਸਿੱਖ, ਪੰਜਾਬ ਦੇ ਅਤੇ ਪੰਜਾਬੀਅਤ ਦੇ ਨਾਲ ਕਿੱਡਾ ਵੱਡਾ ਘਾਣ ਹੋਇਆ ਹੈ। ਉਹ ਘਾਣ ਦੇ ਵਿੱਚ ਆਰ ਐਸ ਐਸ ਤੇ ਭਾਰਤੀ ਜਨਤਾ ਪਾਰਟੀ ਦਾ ਕਿੱਡਾ ਵੱਡਾ ਹੱਕ ਹੈ, ਕਿਉਂਕਿ ਪੰਜਾਬ ਨੂੰ ਸੰਪੂਰਨ ਪੰਜਾਬੀ ਦਰਜਾ ਵੀ ਨਹੀਂ ਮਿਲਿਆ, ਕਿਉਂਕਿ ਪੰਜਾਬ ਦੀ ਪੰਜਾਬੀ ਮਾਂ ਬੋਲੀ ਹੈ।
ਇਸ ਨੂੰ ਲੈ ਕੇ ਹੁਣ ਅੰਮ੍ਰਿਤ ਕੌਰ ਬਠਿੰਡਾ ਨੇ, ਬਠਿੰਡਾ ਜੋ ਕਾਂਗਰਸ ਪਾਰਟੀ ਦੇ ਸਪੋਕਸਮੈਨ ਨੇ ਬਠਿੰਡਾ ਅਤੇ ਪੰਜਾਬ ਤੋਂ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਘੇਰਿਆ ਜਾਵੇਗਾ ਭਾਰਤੀ ਜਨਤਾ ਪਾਰਟੀ ਨੂੰ, ਜੇਕਰ ਉਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਣਗੇ। ਉਹਨਾਂ ਨੇ ਫਿਰ ਕਿਹਾ ਕਿ ਥੋੜ੍ਹੇ ਹੀ ਦਿਨਾਂ ਦੇ ਵਿੱਚ ਅਸੀਂ ਤਰਵਿੰਦਰ ਸਿੰਘ ਦੇ ਘਰ ਜਾਵਾਂਗੇ ਅਤੇ ਉਸ ਨੂੰ ਗੁਲਦਸਤਾ ਭੇਟ ਕਰਾਂਗੇ। ਐਟਲੀਸਟ ਉਸ ਨੂੰ ਸ਼ਰਮ ਆਵੇ ਕਿ ਜਿਹੜਾ ਕੁਝ ਰਾਹੁਲ ਗਾਂਧੀ ਨੇ ਕਿਹਾ ਹੈ, ਅਮਰੀਕਾ ਦੇ ਦੌਰੇ ਵਿੱਚ ਜਾ ਕੇ ਲੋਕਾਂ ਨੂੰ ਸੰਬੋਧਨ ਕੀਤਾ ਹੈ, ਉੱਥੇ ਇਕੱਲੇ ਸਿੱਖ ਨਹੀਂ ਆਏ ਸੀ, ਮਹਾਰਾਸ਼ਟਰ, ਝਾਰਖੰਡ, ਤਾਮਿਲਨਾਡੂ, ਕੇਰਲਾ ਦੇ ਲੋਕ ਵੀ ਆਏ ਹੋਏ ਸੀ, ਲੇਕਿਨ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੋਇਆ ਬਿਆਨ ਹੈ ਸੋਸ਼ਲ ਮੀਡੀਆ ਤੇ। ਇਸ ਲਈ ਅਸੀਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਅਤੇ ਸਾਬਕਾ ਪ੍ਰਧਾਨ ਕਾਂਗਰਸ ਦੇ ਰਾਹੁਲ ਗਾਂਧੀ ਦੀ ਸਪੋਰਟ ਕਰਦੇ ਹਾਂ ਅਤੇ ਉਸ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਹਾਂ ਕਿ ਸਿੱਖਾਂ ਦੇ ਨਾਲ ਵਿਤਕਰੇ ਹੋ ਰਹੇ ਨੇ। ਧੰਨਵਾਦ।